ਸਤਿ ਸ਼੍ਰੀ ਅਕਾਲ ਜੀ, Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਰਹਿਣ ਵਾਲੀ ਹੋਏਗੀ ਜੀ, ਉਹ ਹੋਏਗੀ ਕੱਟ ਪੀਸਾਂ ਦੇ ਉੱਪਰ, ਜਿਹਦੇ ਵਿੱਚ ਤੁਹਾਨੂੰ ਬਰਬਰੀ ਦੇ, ਕਰੇਪ ਦੇ, ਔਰਗੈਂਜ਼ਾ ਦੇ ਪਲੱਸ ਜੌਰਜੱਟ ਦੇ ਜਿਹੜੇ ਹੈਗੇ ਤੁਹਾਨੂੰ ਕੱਟ ਪੀਸ ਮਿਲਣਗੇ, ਮਤਲਬ ਕਿ ਸ਼ਰਟਾਂ ਦੇ ਪੀਸ ਹੋਣਗੇ, ਨਾਲ ਤੁਹਾਨੂੰ ਬਾਟਮਸ ਮਿਲ ਜਾਣਗੀਆਂ ਜੀ। ਕੰਪਲੀਟ ਸੂਟ ਹੋਣਗੇ ਹੋਣਗੇ ਕੱਟ ਪੀਸਾਂ ਦੇ ਵਿੱਚ ਜੀ। ਔਰ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦਾ ਪਹਿਲਾ ਜੋ ਤੁਹਾਨੂੰ ਸੂਟ ਮਿਲੇਗਾ ਜੀ, ਇਹ ਹੋਏਗਾ ਜੌਰਜੱਟ ਦਾ ਸ਼ਰਟ ਪੀਸ ਹੋਏਗਾ ਜੀ। ਜੌਰਜੱਟ ਦਾ ਸ਼ਰਟ ਪੀਸ ਹੋਏਗਾ, ਕੱਟ ਹੋਏਗੀ ਜੀ ਢਾਈ ਮੀਟਰ ਦੀ, ਸਟੱਫ ਰਹੇਗਾ A one, brand ਰਹੇਗਾ ਜੀ ਆਰਟੈਕਸ। ਜੌਰਜੱਟ ਦਾ ਤੁਹਾਨੂੰ ਸਟੱਫ ਆ ਜਿਹੜਾ ਇਹ ਮਿਲੇਗਾ। ਛੇ ਸੌ ਰੁਪਏ ਦੀ ਸ਼ਰਟ ਰਹਿਣ ਵਾਲੀ ਹੈਗੀ ਹੈ ਜੀ। ਕਲਰ ਰਹੇਗਾ ਬੋਟਲ ਗ੍ਰੀਨ, ਕਲਰ ਜੋ ਰਹੇਗਾ ਬੋਟਲ ਗ੍ਰੀਨ ਇਸ ਦਾ ਕਲਰ ਹੋਏਗਾ। ਨਾਲ ਤੁਹਾਨੂੰ ਜਿਹੜੀ ਬਾਟਮ ਮਿਲੇਗੀ ਜੀ, ਸੇਮ ਕਲਰ ਦੀ ਹੋਏਗੀ, ਸੇਮ ਕਲਰ ਰਹਿਣ ਵਾਲਾ ਜੀ। ਪ੍ਰਾਈਸ ਜੋ ਰਹੇਗਾ ਇਸ ਦਾ ਤਿੰਨ ਸੌ, ਕਿਉਂਕਿ ਜਿਹੜੀ ਇਹਦੀ ਕੱਟ ਹੈਗੀ ਜੀ ਉਹ ਦੋ ਮੀਟਰ ਦੀ ਆ। ਬਾਟਮ ਦੀ ਕੱਟ ਜਿਹੜੀ ਹੈਗੀ ਹੈ ਦੋ ਮੀਟਰ ਦੀ ਹੈ, ਸ਼ਰਟ ਦੀ ਕੱਟ ਜਿਹੜੀ ਹੈਗੀ ਹੈ ਉਹ ਢਾਈ ਮੀਟਰ ਦੀ ਹੈ, ਕਿਉਂਕਿ ਸਟ੍ਰੇਟ ਜਿਹੜੀ ਬਾਟਮ ਹੈਗੀ ਹੈ ਦੋ ਮੀਟਰ ਦੇ ਵਿੱਚ ਆਰਾਮ ਨਾਲ ਬਣ ਜਾਂਦੀ ਹੈ। ਜਿਹੜੀ ਵੀ ਭੈਣ ਲੈਣਾ ਚਾਹੁੰਦੀ ਹੈ ਉਹ ਲੈ ਸਕਦੀ ਹੈ। ਜਿਹੜੇ ਭੈਣ ਬਾਟਮ ਸਕਿਪ ਕਰਕੇ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਤਾਂ ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ ਜੀ। ਪ੍ਰਾਈਸ ਰਹੇਗਾ ਛੇ ਸੌ ਰੁਪਏ ਪ੍ਰਾਈਸ ਹੋਏਗਾ ਸ਼ਰਟ ਦਾ, ਤਿੰਨ ਸੌ ਰੁਪਏ ਪ੍ਰਾਈਸ ਹੋਏਗਾ ਜੀ ਬਾਟਮ ਦਾ। ਮੈਚਿੰਗ ਸੂਟ ਜਿਹੜਾ ਹੈਗਾ ਤੁਹਾਨੂੰ ਮਿਲੇਗਾ ਜੀ, ਮੈਚਿੰਗ ਸੂਟ ਹੋਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਔਰਗੈਂਜ਼ਾ ਦਾ ਤੁਹਾਨੂੰ ਸ਼ਰਟ ਪੀਸ ਮਿਲਣਾ ਜੀ, ਕੰਪਲੀਟ ਸੂਟ ਹੋਏਗਾ ਔਰਗੈਂਜ਼ਾ ਦਾ, ਬ੍ਰਾਂਡ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਰਹਿਣ ਵਾਲਾ ਹੈਗਾ ਜੀ। ਢਾਈ ਮੀਟਰ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ, ਡਿਜੀਟਲ ਪ੍ਰਿੰਟ ਦੀ ਹੋਏਗੀ, ਕਲਰ ਰਹੇਗਾ ਜੈਡ ਬਲੈਕ ਜੀ, ਕਲਰ ਰਹੇਗਾ ਜੈਡ ਬਲੈਕ। ਢਾਈ ਮੀਟਰ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਪ੍ਰਾਈਸ ਰਹੇਗਾ ਛੇ ਸੌ ਰੁਪਏ। ਛੇ ਸੌ ਰੁਪਏ ਦੇ ਵਿੱਚ ਜਿਹੜੀ ਸ਼ਰਟ ਆ ਤੁਹਾਨੂੰ ਮਿਲ ਜਾਏਗੀ ਜੀ। ਛੇ ਸੌ ਰੁਪਏ ਪ੍ਰਾਈਸ ਹੋਏਗਾ ਸ਼ਰਟ ਦਾ ਔਰ ਚਾਰ ਸੌ ਰੁਪਏ ਪ੍ਰਾਈਸ ਹੋਏਗਾ ਜੀ ਬਾਟਮ ਦਾ। ਨਾਲ ਤੁਹਾਨੂੰ ਬਾਟਮ ਜੋ ਮਿਲੇਗੀ ਕਰੇਪ ਦੀ ਹੋਏਗੀ, ਅੱਸੀ ਗ੍ਰਾਮ ਵਾਲੀ ਕਰੇਪ ਦੀ ਤੁਹਾਨੂੰ ਬਾਟਮ ਮਿਲੇਗੀ ਜੀ। ਪ੍ਰਾਈਸ ਜੋ ਰਹੇਗਾ ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ। ਹਜ਼ਾਰ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਹੈ ਜਿਹੜਾ ਉਹ ਮਿਲ ਜਾਏਗਾ ਜੀ। ਹਜ਼ਾਰ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਲਰ ਜੋ ਰਹੇਗਾ ਸਕਾਈ ਬਲੂ ਵਿੱਚ ਮਿਲਣਗੇ ਤੁਹਾਨੂੰ ਮਹਿਰੂਨ ਕਲਰ ਦੇ ਫਲਾਵਰ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਕਲਰ ਰਹੇਗਾ ਜੀ ਸਕਾਈ ਬਲੂ, ਘੇਰੇ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਕੱਟ ਵਰਕ ਮਿਲੇਗਾ ਜੀ, ਘੇਰੇ ਦੇ ਉੱਪਰ ਕੱਟ ਵਰਕ ਰਹਿਣ ਵਾਲਾ ਹੈਗਾ ਜੀ। ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਹੈ ਜਿਹੜਾ ਉਹ ਮਿਲੇਗਾ। ਸਟੱਫ ਰਹੇਗਾ ਜੀ ਵਿਸਕੋਸ ਔਰਗੈਂਜ਼ਾ ਦਾ, ਬ੍ਰਾਂਡ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਤਿੰਨ ਮੀਟਰ ਦੀ ਸ਼ਰਟ ਹੋਏਗੀ, ਕਿਉਂਕਿ ਇਹਦੀਆਂ ਬਾਜੂ ਜਿਹੜੀਆਂ ਰਹਿਣ ਵਾਲੀਆਂ ਹੋਣਗੀਆਂ ਜੀ ਉਹ ਵੱਖਰੀਆਂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਵਾਲੀਆਂ ਬਾਜੂ ਮਿਲਣਗੀਆਂ ਜੀ, ਇਹ ਵਾਲੀ ਹੋਏਗੀ ਬੈਕ।
ਨਾਲ ਤੁਹਾਨੂੰ ਮਿਲੇਗੀ ਜੀ ਮਹਿਰੂਨ ਕਲਰ ਦੀ ਬਾਟਮ। ਨਾਲ ਤੁਹਾਨੂੰ ਮਿਲਣੀ ਹੈ ਮਹਿਰੂਨ ਕਲਰ ਦੀ ਬਾਟਮ ਜੀ। ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ। ਬਾਟਮ ਦਾ ਸਟੱਫ ਜੋ ਰਹੇਗਾ ਪਿਓਰ ਕਰੇਪ ਦਾ ਔਰ ਔਰਗੈਂਜ਼ਾ ਦੀ ਰਹੇਗੀ ਸ਼ਰਟ। ਛੇ ਸੌ ਰੁਪਏ ਦੀ ਸ਼ਰਟ ਹੋਏਗੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਜੇਕਰ ਤੁਸੀਂ ਬਾਟਮ ਸਕਿਪ ਕਰਨਾ ਚਾਹੁੰਦੇ ਹੋ ਜਾਂ ਸ਼ਰਟ ਸਕਿਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਇੱਕ ਚੀਜ਼ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਮਾਊਸ ਗ੍ਰੇ ਕਲਰ, ਜਿਸ ਦੇ ਵਿੱਚ ਹੌਟ ਪਿੰਕ ਕਲਰ ਦੇ ਆਪਾਂ ਨੂੰ ਫਲਾਵਰ ਮਿਲਣਗੇ। ਬ੍ਰਾਂਡ ਰਹੇਗਾ ਆਰਟੈਕਸ ਦੀ, ਸਟੱਫ ਰਹੇਗਾ ਪਿਓਰ ਕਰੇਪ ਦਾ ਜੀ। ਡਿਜੀਟਲ ਪ੍ਰਿੰਟ ਦੀ ਜਿਹੜੀ ਹੈਗੀ ਤੁਹਾਨੂੰ ਸ਼ਰਟ ਮਿਲੇਗੀ ਜੀ। ਛੋਟੀ ਬੂਟੀ ਦੀ ਜਿਹੜੀ ਹੈਗੀ ਹੈ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਹੌਟ ਪਿੰਕ ਕਲਰ ਦੇ ਜਿਹੜੇ ਹੈਗੇ ਤੁਹਾਨੂੰ ਛੋਟੇ ਫਲਾਵਰ ਮਿਲਣਗੇ ਜੀ। ਨਾਲ ਤੁਹਾਨੂੰ ਮਿਲੇਗੀ ਹੌਟ ਪਿੰਕ ਕਲਰ ਦੀ ਬਾਟਮ ਜੀ। ਛੇ ਸੌ ਰੁਪਏ ਦੀ ਸ਼ਰਟ ਰਹੇਗੀ ਜੀ, ਚਾਰ ਸੌ ਰੁਪਏ ਦੀ ਰਹੇਗੀ ਬਾਟਮ ਜੀ। ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ, ਚਾਰ ਸੌ ਰੁਪਏ ਦੀ ਹੋਏਗੀ ਬਾਟਮ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਸੇਮ ਕਲਰ ਤੁਹਾਨੂੰ ਮਿਲੇਗਾ ਜੀ, ਫਲਾਵਰ ਨਾਲ ਮੈਚ ਕਰਦੀ ਜਿਹੜੀ ਹੈਗੀ ਤੁਹਾਨੂੰ ਬਾਟਮ ਮਿਲੇਗੀ। ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਸ਼ਰਟ ਰਹਿਣ ਵਾਲੀ ਹੈ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਜੇਕਰ ਤੁਸੀਂ ਕੱਲੀ ਸ਼ਰਟ ਵੀ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਬਰਬਰੀ ਦਾ ਸ਼ਰਟ ਪੀਸ ਹੋਏਗਾ ਜੀ। ਇਹ ਤਿੰਨ ਮੀਟਰ ਤੋਂ ਪਲੱਸ ਦੀ ਕੱਟ ਹੋਏਗੀ ਜੀ। ਬਰਬਰੀ ਦਾ ਤੁਹਾਨੂੰ ਸ਼ਰਟ ਪੀਸ ਮਿਲਣਾ ਜੀ, ਤਿੰਨ ਤੋਂ ਪਲੱਸ ਦੀ ਕੱਟ ਹੋਏਗੀ, ਜਿਸ ਦੇ ਵਿੱਚ ਆਰਾਮ ਨਾਲ ਤੁਸੀਂ ਆਪਣੀ ਫਰੋਕ ਆ ਜਿਹੜੀ ਉਹ ਰੈਡੀ ਕਰ ਸਕਦੇ ਹੋ। A one Burberry ਦਾ ਤੁਹਾਨੂੰ ਸਟੱਫ ਮਿਲਣਾ ਜੀ, ਬਹੁਤ ਪਿਆਰਾ ਸਟੱਫ ਹੈ ਜੀ। ਬ੍ਰਾਂਡ ਰਹੇਗਾ ਆਰਟੈਕਸ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ, ਬਹੁਤ ਹੀ ਸੌਫਟ ਸਟੱਫ ਹੈ। ਬ੍ਰਾਂਡ ਰਹੇਗਾ ਆਰਟੈਕਸ। ਤਿੰਨ ਮੀਟਰ ਤੋਂ ਪਲੱਸ ਦੀ ਕੱਟ ਹੈ ਜੀ ਸ਼ਰਟ ਦੀ। ਇਸ ਦੇ ਨਾਲ ਦੇ ਜਿਹੜੇ ਸੇਮ ਹੈਗਾ ਤੁਹਾਨੂੰ ਛੇ ਪੀਸ ਆ ਜਿਹੜੇ ਸੇਮ ਮਿਲ ਜਾਣਗੇ, ਮਤਲਬ ਕਿ ਛੇ ਸੂਟ ਤੁਹਾਨੂੰ ਸੇਮ ਮਿਲ ਜਾਣਗੇ। ਜੇਕਰ ਤੁਸੀਂ ਜੈਡ ਬਲੈਕ ਕਲਰ ਦੀ ਬਾਟਮ ਨਾਲ ਲੈਣਾ ਚਾਹੁੰਦੇ ਹੋ ਤੁਸੀਂ ਉੱਦਾਂ ਲੈ ਸਕਦੇ ਹੋ, ਔਰ ਜੇਕਰ ਆਫ ਵਾਈਟ ਬਾਟਮ ਦੇ ਨਾਲ, ਮਸਲੀਨ ਬਾਟਮ ਦੇ ਨਾਲ ਲੈਣਾ ਚਾਹੁੰਦੇ ਹੋ ਤੁਸੀਂ ਉੱਦਾਂ ਲੈ ਸਕਦੇ ਹੋ ਜੀ। ਜੇਕਰ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ। ਸ਼ਰਟ ਦਾ ਜੋ ਪ੍ਰਾਈਸ ਰਹੇਗਾ ਛੇ ਸੌ ਰੁਪਏ ਜੀ। ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਸ਼ਰਟ ਮਿਲ ਜਾਣੀ ਹੈ ਜੀ। ਚਾਰ ਸੌ ਰੁਪਏ ਦੇ ਵਿੱਚ ਜਿਹੜੀ ਹੈਗੀ ਤੁਹਾਨੂੰ ਨੈਚੁਰਲ ਕਰੇਪ ਦੀ ਬਾਟਮ ਮਿਲ ਜਾਏਗੀ ਜੀ। ਔਰ ਜੇਕਰ ਤੁਸੀਂ ਨਾਲ ਪਿਓਰ ਮਸਲੀਨ ਦੀ ਬਾਟਮ ਲਵਾਉਣਾ ਚਾਹੁੰਦੇ ਹੋ ਆਫ ਵਾਈਟ, ਤਾਂ ਤੁਸੀਂ ਉੱਦਾਂ ਵੀ ਲਗਵਾ ਸਕਦੇ ਹੋ, ਕਿਉਂਕਿ ਬੇਸ ਕਲਰ ਹੈ ਜਿਹੜਾ ਇਸ ਦਾ ਰਹੇਗਾ ਜੀ ਆਫ ਵਾਈਟ ਔਰ ਸਕਿਨ ਟੋਨ ਦਾ ਮਿਕਸ ਕਲਰ ਹੈ ਜੀ। ਸੇਮ ਕਲਰ ਦੀ ਨਾਲ ਤੁਹਾਨੂੰ ਮਿਲ ਜਾਣੀ ਹੈ ਜੀ ਮਸਲੀਨ ਦੀ ਬਾਟਮ ਜੀ। ਨਾਲ ਤੁਹਾਨੂੰ ਮਿਲ ਜਾਣੀ ਹੈ ਮਸਲੀਨ ਦੀ ਬਾਟਮ। ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ। ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ। ਜੇਕਰ ਤੁਸੀਂ ਜੈਡ ਬਲੈਕ ਬਾਟਮ ਨਾਲ ਲੈਣਾ ਚਾਹੁੰਦੇ ਹੋ ਉੱਦਾਂ ਲੈ ਸਕਦੇ ਹੋ, ਜੇਕਰ ਆਫ ਵਾਈਟ ਔਰ ਸਕਿਨ ਮਿਕਸ ਕਲਰ ਨਾਲ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇੱਦਾਂ ਵੀ ਲੈ ਸਕਦੇ ਹੋ ਜੀ। ਇਸ ਦੇ ਨਾਲ ਦੇ ਸੇਮ ਜਿਹੜੇ ਹੈਗੇ ਆ ਤੁਹਾਨੂੰ ਤਕਰੀਬਨ ਛੇ ਪੀਸ ਆ ਜਿਹੜੇ ਉਹ ਮਿਲ ਜਾਣਗੇ। ਜੇਕਰ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਜੀ। ਆਲ ਓਵਰ ਲੈਣਾ ਚਾਹੁੰਦੇ ਹੋ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ।
ਕਿਉਂਕਿ ਤੁਸੀਂ ਦੋ ਪੀਸ ਲੈ ਕੇ ਆਰਾਮ ਨਾਲ ਤੁਸੀਂ ਆਪਣਾ ਜਿਹੜਾ ਸੂਟ ਆ ਉਹ ਰੈਡੀ ਕਰ ਸਕਦੇ ਹੋ ਫਰੋਕ ਨਾਲ। ਜੇਕਰ ਤੁਸੀਂ ਇੱਕ ਬੱਚੇ ਦਾ ਸੂਟ ਵੀ ਵਿੱਚ ਐਡਜਸਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਜੀ। ਸਾਰਿਆਂ ਦੀ ਜਿਹੜੀ ਕੱਟ ਹੈਗੀ, ਕਿਸੇ ਦੀ ਸਵਾ ਤਿੰਨ ਹੈ, ਕਿਸੇ ਦੀ ਸਾਢੇ ਤਿੰਨ ਹੈ ਜੀ, ਤਿੰਨ ਪਲੱਸ ਦੀ ਕੱਟ ਹੈ ਜੀ ਸਾਰਿਆਂ ਦੀ। ਇਹਦੇ ਨਾਲ ਦੇ ਜਿਹੜੇ ਹੈਗੇ ਆ ਤੁਹਾਨੂੰ ਛੇ ਪੀਸ ਆ ਜਿਹੜੇ ਉਹ ਮਿਲ ਜਾਣਗੇ, ਮਤਲਬ ਕਿ ਛੇ ਸੂਟ ਆ ਜਿਹੜੇ ਉਹ ਮਿਲ ਜਾਣਗੇ ਜੀ। ਤੁਸੀਂ ਜਿੰਨੀ ਮਰਜ਼ੀ ਬੁਕਿੰਗ ਕਰਵਾ ਸਕਦੇ ਹੋ ਜੀ। ਲਓ ਜੀ, ਛੇ ਜਿਹੜੇ ਪੀਸ ਹੈਗੇ ਤੁਹਾਨੂੰ ਸੇਮ ਜਿਹੜੇ ਛੇ ਪੀਸ ਮਿਲ ਜਾਣਗੇ ਜੀ। ਆਲ ਓਵਰ ਤਿੰਨ ਸੂਟ ਰਹਿਣ ਵਾਲੇ ਹੋਣਗੇ। ਆਲ ਓਵਰ ਬਣਾਉਣਾ ਚਾਹੁੰਦੇ ਆਲ ਓਵਰ ਬਣਾ ਸਕਦੇ ਹੋ, ਬਲੈਕ ਬਾਟਮ ਨਾਲ ਬਣਾਉਣਾ ਚਾਹੁੰਦੇ ਹੋ ਤੁਸੀਂ ਬਲੈਕ ਬਾਟਮ ਨਾਲ ਬਣਾ ਸਕਦੇ ਹੋ, ਆਫ ਵਾਈਟ ਬਾਟਮ ਦੇ ਨਾਲ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਫ ਵਾਈਟ ਬਾਟਮ ਦੇ ਨਾਲ ਵੀ ਬਣਾ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਪਿਆਰੇ ਸੂਟ ਰਹਿਣ ਵਾਲੇ ਆ। ਛੇ ਸੌ ਰੁਪਏ ਦੀ ਸ਼ਰਟ ਹੋਏਗੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ। ਹਜ਼ਾਰ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਬ੍ਰਾਂਡ ਰਹੇਗਾ ਜੀ ਆਰਟੈਕਸ, ਸਟੱਫ ਰਹੇਗਾ ਪਿਓਰ ਬਰਬਰੀ ਦਾ ਜੀ। ਪਿਓਰ ਬਰਬਰੀ ਦਾ ਜਿਹੜਾ ਹੈਗਾ ਤੁਹਾਨੂੰ ਸਟੱਫ ਮਿਲ ਜਾਣਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿਓਰ ਕਰੇਪ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। ਪਿਓਰ ਕਰੇਪ ਦੀ ਹੋਏਗੀ, ਕਲਰ ਰਹੇਗਾ ਨੇਵੀ ਬਲੂ, ਬ੍ਰਾਂਡ ਰਹੇਗਾ ਜੀ ਆਰਟੈਕਸ। ਛੋਟੀ ਬੂਟੀ ਦਾ ਪ੍ਰਿੰਟ ਰਹਿਣ ਵਾਲਾ ਜੀ, ਛੋਟੀ ਬੂਟੀ ਦਾ ਪ੍ਰਿੰਟ ਰਹਿਣ ਵਾਲਾ, ਕਲਰ ਰਹੇਗਾ ਜੀ ਨੇਵੀ ਬਲੂ, ਜਿਸ ਦੇ ਵਿੱਚ ਤੁਸੀਂ ਕਾਪਰ ਕਲਰ ਦੇ ਨਾਲ, ਗ੍ਰੀਨ ਕਲਰ ਨਾਲ, ਨੇਵੀ ਬਲੂ ਕਲਰ ਨਾਲ, ਔਰੇਂਜ ਕਲਰ ਦੀ ਕਿਸੇ ਵੀ ਬਾਟਮ ਦੇ ਨਾਲ ਤੁਸੀਂ ਇਸ ਨੂੰ ਵੀਅਰ ਕਰ ਸਕਦੇ ਹੋ ਜੀ। ਛੇ ਸੌ ਰੁਪਏ ਦੀ ਸ਼ਰਟ ਹੋਏਗੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ। ਛੇ ਸੌ ਰੁਪਏ ਦੀ ਸ਼ਰਟ ਹੋਏਗੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਬੁਕਿੰਗ ਕਰਵਾ ਸਕਦੇ ਹੋ। ਜੇਕਰ ਤੁਸੀਂ ਸਕਿਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ ਜੀ ਬਾਟਮ। ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਡਿਮਾਂਡ ਸੀ ਜੀ ਇਸ ਸ਼ਰਟ ਪੀਸ ਦੀ ਜੀ। ਬਹੁਤ ਪਿਆਰਾ ਸ਼ਰਟ ਪੀਸ ਆ। ਬ੍ਰਾਂਡ ਜੋ ਰਹੇਗਾ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ ਜੀ। ਫੇਰ ਇਹ ਰਿਪੀਟ ਹੋਈ ਹੈ ਜੀ। ਜਿਹੜੀਆਂ ਭੈਣਾਂ ਦੀ ਬੁਕਿੰਗ ਰਹਿੰਦੀ ਸੀ ਉਹ ਆਪਣੀ ਬੁਕਿੰਗ ਕਰਵਾ ਸਕਦੇ ਹੋ ਜੀ। ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਕਲਰ ਰਹੇਗਾ ਮਾਊਸ ਗ੍ਰੇ, ਬ੍ਰਾਂਡ ਰਹੇਗਾ ਜੀ ਆਰਟੈਕਸ। ਤਿੰਨ ਮੀਟਰ ਦੀ ਜਿਹੜੀ ਹੈਗੀ ਤੁਹਾਨੂੰ ਸ਼ਰਟ ਮਿਲੇਗੀ ਜੀ ਤਿੰਨ ਮੀਟਰ ਦੀ। ਸੇਮ ਐਜ਼ ਇਹ ਤੁਹਾਨੂੰ ਮਿਲਣੀ ਹੈ ਜੀ ਬੈਕ, ਸੇਮ ਐਜ਼ ਇਹ ਤੁਹਾਨੂੰ ਬੈਕ ਮਿਲੇਗੀ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਇਹ ਵਾਲੀ ਹੋਏਗੀ ਬੈਕ। ਡਿਜੀਟਲ ਪ੍ਰਿੰਟ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬੈਕ ਜੀ। ਨਾਲ ਤੁਹਾਨੂੰ ਮਿਲੇਗੀ ਪਿੰਕ ਕਲਰ ਦੀ ਬਾਟਮ ਜੀ। ਪਿੰਕ ਕਲਰ ਦੀ ਨਾਲ ਤੁਹਾਨੂੰ ਬਾਟਮ ਮਿਲਣੀ ਹੈ ਜੀ। ਤਿੰਨ ਮੀਟਰ ਦੀ ਸ਼ਰਟ ਹੋਏਗੀ, ਤਿੰਨ ਮੀਟਰ ਦੀ ਹੀ ਹੋਏਗੀ ਬਾਟਮ। ਪ੍ਰਾਈਸ ਰਹੇਗਾ ਬਾਟਮ ਦਾ ਚਾਰ ਸੌ ਰੁਪਏ ਔਰ ਸ਼ਰਟ ਦਾ ਪ੍ਰਾਈਸ ਰਹੇਗਾ ਛੇ ਸੌ ਰੁਪਏ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਤਿੰਨ ਮੀਟਰ ਦੀ ਹੀ ਸ਼ਰਟ ਹੋਏਗੀ ਜੀ, ਤਿੰਨ ਮੀਟਰ ਦੀ ਹੀ ਹੋਏਗੀ ਬਾਟਮ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲੇਗੀ ਸ਼ਰਟ, ਬ੍ਰਾਂਡ ਰਹੇਗਾ ਆਰਟੈਕਸ, ਸਟੱਫ ਰਹੇਗਾ ਜੀ ਪਿਓਰ ਕਰੇਪ।
ਸਟੱਫ ਜੋ ਰਹਿਣ ਵਾਲਾ ਹੈਗਾ ਜੀ, ਪਿਓਰ ਕਰੇਪ ਦਾ ਤੁਹਾਨੂੰ ਇਹ ਪੀਸ ਮਿਲਣਾ। ਛੋਟੀ ਬੂਟੀ ਦਾ ਜਿਹੜਾ ਇਹ ਪ੍ਰਿੰਟ ਹੋਏਗਾ, ਡਿਜੀਟਲ ਪ੍ਰਿੰਟ ਰਹਿਣ ਵਾਲਾ ਹੈ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਲਾਈਟ ਲਵੈਂਡਰ ਕਲਰ ਦੀ ਬੂਟੀ ਨਾਲ ਮੈਚ ਕਰਦੀ ਬਾਟਮ ਜੀ। ਇਸ ਦੇ ਵਿੱਚ ਲਾਈਟ ਲਵੈਂਡਰ ਔਰ ਡਾਰਕ ਲਵੈਂਡਰ ਦੋਨੋਂ ਕਲਰ ਦੇ ਤੁਹਾਨੂੰ ਫਲਾਵਰ ਮਿਲਣਗੇ। ਦੋਨੋਂ ਕਲਰਸ ਦੀਆਂ ਹੀ ਤੁਹਾਨੂੰ ਬਾਟਮਸ ਮਿਲ ਜਾਣਗੀਆਂ ਜੀ। ਜਿਹੜੇ ਵੀ ਕਲਰ ਦੀ ਬਾਟਮ ਨਾਲ ਤੁਸੀਂ ਲੈਣਾ ਚਾਹੁੰਦੇ ਆ, ਉਸ ਕਲਰ ਦੀ ਬਾਟਮ ਨਾਲ ਤੁਸੀਂ ਇਸ ਨੂੰ ਲੈ ਸਕਦੇ ਹੋ ਜੀ। ਤਿੰਨ ਮੀਟਰ ਦੀ ਸ਼ਰਟ ਰਹਿਣ ਵਾਲੀ ਹੈ, ਤਿੰਨ ਮੀਟਰ ਦੀਆਂ ਹੀ ਬਾਟਮਸ ਹੋਣਗੀਆਂ ਜੀ। ਕਰੇਪ ਦੀਆਂ, ਨੈਚੁਰਲ ਕਰੇਪ ਦੀਆਂ ਬਾਟਮਸ ਰਹਿਣ ਵਾਲੀਆਂ ਜੀ, ਤਿੰਨ ਤਿੰਨ ਮੀਟਰ ਦੀਆਂ ਹੀ ਹੋਣਗੀਆਂ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਪਿਆਰੇ ਪੀਸ ਹੈਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸਕਾਈ ਬਲੂ ਕਲਰ ਹੋਏਗਾ ਜੀ। Grey and sky blue colour the mix colour ਰਹਿਣ ਵਾਲਾ ਹੈ ਜੀ। ਤਿੰਨ ਮੀਟਰ ਦੀ ਸ਼ਰਟ ਰਹਿਣ ਵਾਲੀ ਹੈ ਜੀ। ਬ੍ਰਾਂਡ ਰਹੇਗਾ ਆਰਟੈਕਸ, ਡਿਜੀਟਲ ਪ੍ਰਿੰਟ ਹੋਏਗਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਵੀ ਹੈਗਾ ਡਿਜੀਟਲ ਪ੍ਰਿੰਟ ਆ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਵੀ ਮਿਲੇਗਾ, ਫਰੰਟ ਦੇ ਉੱਪਰ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਕਾਫੀ ਪਿਆਰਾ ਪ੍ਰਿੰਟ ਹੈ ਜੀ। ਬ੍ਰਾਂਡ ਰਹੇਗਾ ਆਰਟੈਕਸ। ਸੇਮ ਐਜ਼ ਇਹ ਤੁਹਾਨੂੰ ਬੈਕ ਮਿਲੇਗੀ ਔਰ ਬਾਜੂ ਮਿਲਣਗੇ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਇਹ ਵਾਲੀ ਹੋਏਗੀ ਬੈਕ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਮਹਿਰੂਨ ਕਲਰ ਦੀ ਬਾਟਮ ਜੀ। ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ। ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ। ਫਲਾਵਰ ਨਾਲ ਮੈਚ ਕਰਦੀ ਜਿਹੜੀ ਹੈਗੀ ਤੁਹਾਨੂੰ ਬਾਟਮ ਮਿਲ ਜਾਏਗੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਤਿੰਨ ਮੀਟਰ ਦੀ ਸ਼ਰਟ, ਤਿੰਨ ਮੀਟਰ ਦੀ ਬਾਟਮ ਜੀ, ਛੇ ਮੀਟਰ ਸਟੱਫ ਹੋਏਗਾ, ਪ੍ਰਾਈਸ ਹੋਏਗਾ ਹਜ਼ਾਰ ਰੁਪਏ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਪੀਸ ਹੋਏਗਾ ਜੀ। ਬ੍ਰਾਂਡ ਰਹੇਗਾ ਆਰਟੈਕਸ, ਸਟੱਫ ਰਹੇਗਾ ਜੀ ਪਿਓਰ ਕਰੇਪ। ਡਿਜੀਟਲ ਪ੍ਰਿੰਟ ਦੀ ਜਿਹੜੀ ਹੈਗੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਤਿੰਨ ਮੀਟਰ ਦੀ ਸ਼ਰਟ ਹੋਏਗੀ। ਘੇਰੇ ਦੇ ਉੱਪਰ ਵੀ ਤੁਹਾਨੂੰ ਜਿਹੜਾ ਹੈਗਾ ਡਿਜੀਟਲ ਪ੍ਰਿੰਟ ਆ ਉਹ ਮਿਲੇਗਾ ਜੀ। ਡਿਜ਼ਾਈਨਰ ਸ਼ਰਟ ਹੋਏਗੀ, ਪੈਨਲ ਬਣਿਆ ਹੋਏਗਾ, ਬ੍ਰਾਂਡ ਰਹੇਗਾ ਜੀ ਆਰਟੈਕਸ। ਸੇਮ ਐਸਾ ਹੀ ਬੈਕ ਔਰ ਬਾਜੂ ਮਿਲਣਗੀਆਂ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਇਹ ਵਾਲੀ ਹੋਏਗੀ ਬੈਕ। ਨਾਲ ਤੁਹਾਨੂੰ ਮਿਲੇਗੀ ਜੀ ਮਸਟਰਡ ਸ਼ੇਡ ਦੀ ਬਾਟਮ ਜੀ। ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ। ਚਾਰ ਸੌ ਰੁਪਏ ਦੀ ਬਾਟਮ ਰਹਿਣ ਵਾਲੀ ਹੈ ਜੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ। ਮੈਚਿੰਗ ਸੂਟ ਤੁਹਾਡਾ ਕਾਫੀ ਪਿਆਰਾ ਜਿਹੜਾ ਉਹ ਰੈਡੀ ਹੋ ਜਾਏਗਾ ਜੀ। ਛੇ ਸੌ ਰੁਪਏ ਦੀ ਸ਼ਰਟ ਹੋਏਗੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ, ਹਾਂਜੀ, ਨੈਕਸਟ ਤੁਹਾਨੂੰ ਮਿਲੇਗਾ ਜੀ ਪਿਓਰ ਕਰੇਪ ਦਾ ਸ਼ਰਟ ਪੀਸ ਹੋਏਗਾ, ਬ੍ਰਾਂਡ ਰਹੇਗਾ ਆਰਟੈਕਸ ਜੀ। ਡਿਜ਼ਾਈਨਰ ਸ਼ਰਟ ਪੀਸ ਹੋਏਗਾ ਜੀ। ਘੇਰੇ ਦੇ ਉੱਪਰ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਹੈ ਜੀ, ਫਰੰਟ ਦੇ ਉੱਪਰ ਵੀ ਤੁਹਾਨੂੰ ਫੁੱਲੀ ਜਿਹੜਾ ਹੈਗਾ ਉਹ ਡਿਜੀਟਲ ਪ੍ਰਿੰਟ ਆ ਉਹ ਮਿਲੇਗਾ ਜੀ। ਬ੍ਰਾਂਡ ਰਹੇਗਾ ਆਰਟੈਕਸ, ਆਰਟੈਕਸ ਬ੍ਰਾਂਡ ਰਹਿਣ ਵਾਲਾ ਜੀ। ਸੇਮ ਐਜ਼ ਤੁਹਾਨੂੰ ਬੈਕ ਔਰ ਬਾਜੂ ਮਿਲਣੀ ਹੈ ਜੀ। ਤਿੰਨ ਮੀਟਰ ਦੀ ਸ਼ਰਟ ਰਹਿਣ ਵਾਲੀ ਹੈ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਇਹ ਵਾਲੀ ਹੋਏਗੀ ਬੈਕ। ਕਲਰ ਰਹੇਗਾ ਜੀ ਮਸਟਰਡ, ਮਸਟਰਡ ਕਲਰ ਰਹਿਣ ਵਾਲਾ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਜੈਡ ਬਲੈਕ ਕਲਰ ਦੀ ਬਾਟਮ ਜੀ।
ਕੰਟਰਾਸਟ ਬਾਟਮ ਹੋਏਗੀ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਜੇਕਰ ਸਕਿਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ ਜੀ। ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ। ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਪਿਓਰ ਔਰਗੈਂਜ਼ਾ ਦਾ ਸ਼ਰਟ ਪੀਸ ਹੋਏਗਾ ਜੀ। ਪਿਓਰ ਔਰਗੈਂਜ਼ਾ ਦਾ ਕਾਫੀ ਪਿਆਰਾ ਪੀਸ ਹੈਗਾ ਜੀ। ਪਿਓਰ ਔਰਗੈਂਜ਼ਾ ਦਾ ਸਟੱਫ ਰਹਿਣ ਵਾਲਾ ਹੈ। ਫੁੱਲੀ ਸ਼ਰਟ ਦਾ ਫਰੰਟ ਬੈਕ ਤੁਹਾਨੂੰ ਫੁੱਲੀ ਜਿਹੜਾ ਹੈਗਾ ਸੀਕੁਐਂਸ ਦਾ ਕੰਮ ਮਿਲਣਾ ਜੀ। ਫੁੱਲੀ ਫਰੰਟ ਔਰ ਬੈਕ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਸੀਕੁਐਂਸ ਦਾ ਕੰਮ ਮਿਲੇਗਾ ਜੀ, ਫਰੰਟ ਔਰ ਬੈਕ ਜੀ। ਕਾਫੀ ਪਿਆਰਾ ਜਿਹੜਾ ਹੈਗਾ ਉਹ ਤੁਹਾਨੂੰ ਪੀਸ ਹੈ ਇਹ ਮਿਲ ਜਾਏਗਾ ਜੀ। ਡਿਜੀਟਲ ਪ੍ਰਿੰਟ ਦਾ ਹੋਏਗਾ। ਢਾਈ ਮੀਟਰ ਦੀ ਕੱਟ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। ਕੁਝ ਦੀ ਜਿਹੜੀ ਇਹਨਾਂ ਵਿੱਚੋਂ ਕੱਟ ਤੁਹਾਨੂੰ ਮਿਲੇਗੀ, ਤਿੰਨ ਮੀਟਰ ਦੀ ਵੀ ਤੁਹਾਨੂੰ ਸ਼ਰਟ ਦੀ ਕੱਟ ਹੈ ਜਿਹੜੀ ਉਹ ਮਿਲੇਗੀ ਜੀ। ਇਸ ਦੇ ਨਾਲ ਦੇ ਜਿਹੜੇ ਹੈਗੇ ਤੁਹਾਨੂੰ ਤਿੰਨ ਪੀਸ ਆ ਜਿਹੜੇ ਉਹ ਮਿਲ ਜਾਣਗੇ ਜੀ। ਡਿਜੀਟਲ ਪ੍ਰਿੰਟ ਦੀ ਜਿਹੜੀ ਹੈਗੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਫੁੱਲੀ ਵਰਕ ਤੁਹਾਨੂੰ ਜਿਹੜਾ ਹੈਗਾ ਸ਼ਰਟ ਦੇ ਉੱਪਰ ਮਿਲਣਾ ਜੀ। ਪਾਰਟੀ ਵੇਅਰ ਜਿਹੜੀ ਹੈਗੀ ਤੁਹਾਡੀ ਸ਼ਰਟ ਮਿਲੇਗੀ ਜੀ। ਪ੍ਰਾਈਸ ਰਹੇਗਾ ਅੱਠ ਸੌ ਰੁਪਏ ਜੀ। ਅੱਠ ਸੌ ਰੁਪਏ ਦੇ ਵਿੱਚ ਜਿਹੜੀ ਹੈਗੀ ਇਹ ਸ਼ਰਟ ਤੁਹਾਨੂੰ ਮਿਲੇਗੀ ਜੀ। ਫੁੱਲੀ ਫਰੰਟ ਔਰ ਬੈਕ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਵਰਕ ਆ ਇਹ ਮਿਲੇਗਾ ਜੀ। ਨਾਲ ਤੁਹਾਨੂੰ ਮਿਲੇਗੀ ਜੀ ਰੈੱਡ ਕਲਰ ਦੀ ਬਾਟਮ ਜੀ। ਫਲਾਵਰ ਦੇ ਨਾਲ ਮੈਚ ਕਰਦੀ ਜਿਹੜੀ ਹੈਗੀ ਤੁਹਾਨੂੰ ਬਾਟਮ ਮਿਲੇਗੀ। ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਅੱਠ ਸੌ ਰੁਪਏ ਦੀ ਸ਼ਰਟ ਹੋਏਗੀ ਜੀ। ਬਾਰਾਂ ਸੌ ਰੁਪਏ ਦੇ ਵਿੱਚ ਤੁਹਾਡਾ ਪਾਰਟੀ ਵੇਅਰ ਸੂਟ ਆ ਜਿਹੜਾ ਉਹ ਰੈਡੀ ਹੋ ਜਾਏਗਾ ਜੀ। ਫੁੱਲੀ ਵਰਕ ਹੈ ਜੀ, ਫਰੰਟ ਬੈਕ ਸੀਕੁਐਂਸ ਦਾ ਕੰਮ ਆ ਜਿਹੜਾ ਤੁਹਾਨੂੰ ਕੀਤਾ ਹੋਇਆ ਫਰੰਟ ਬੈਕ ਦੇ ਉੱਪਰ ਤੁਹਾਨੂੰ ਮਿਲੇਗਾ ਜੀ। ਕਾਫੀ ਪਿਆਰਾ ਜਿਹੜਾ ਹੈਗਾ ਇਹ ਪੀਸ ਹੋਏਗਾ ਜੀ। ਸੇਮ ਜਿਹੜੇ ਹੈਗੇ ਤੁਹਾਨੂੰ ਤਿੰਨ ਪੀਸ ਵੀ ਮਿਲ ਜਾਣਗੇ। ਜੇਕਰ ਤੁਸੀਂ ਆਲ ਓਵਰ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ, ਜੇਕਰ ਮੈਚਿੰਗ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਪਿਆਰੇ ਪੀਸ ਰਹਿਣ ਵਾਲੇ ਆ ਜੀ। ਜਿਹੜੀਆਂ ਭੈਣਾਂ ਸਾਡੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।